ਤੂੰ ਰਹਿਣ ਦੇ, ਬਚ ਜਾ ਹਾੜੇ ਹਾੜੇ।
ਫਿਰ ਮੈਂ ਤਾਂ ਜਗਤਾਰ ਵਾਲੀ ਗੱਲ ਦੱਸੂਗਾ ਫਿਰ।
ਤੇ ਤੂੰ ਕਿਹਨੂੰ ਦੱਸਿਆ?
ਮੈਂ ਤਾਂ ਜਗਤਾਰ ਵਾਲੀ ਗੱਲ ਦੱਸੂਗਾ।
ਕੀ ਗੱਲ ਤਾਂ ਸੁਣ ਲੈ ਮੇਰੀ, ਸਾਡੇ ਵੱਡੇ ਦਾ ਸੁਭਾਅ ਨਹੀਂ ਹੈਗਾ, ਜੇ ਉਹਨੂੰ ਪਤਾ ਲੱਗ ਗਿਆ ਮੈਨੂੰ ਮਰਵਾਏਗਾ।
ਹਾਂ, ਫਿਰ ਮੈਂ ਤਾਂ ਦੱਸੂਗਾ, ਜਿਆਦਾ ਮੇਰੇ ਨਾਲ ਗੱਲ ਕਰ ਲੈ।
ਬੇ ਮੈਂ ਤੇਰੇ ਨਾਲ ਕੀ ਗੱਲ ਕਰ ਲਾਂ, ਮੈਂ ਤਾਂ ਪਹਿਲੀ ਦੁਖੀ ਆਂਗੀ।
ਕਾਹ ਚ ਦੁਖੀ ਆ? ਮੈਨੂੰ ਵੀ ਦੁਖੀ ਕਰਕੇ ਲੈ।
ਹੋਰ ਕਿਤੇ ਨਹੀਂ ਵੀ ਤੈਨੂੰ ਕੀ ਪਤਾ ਮੌੜ ਦੀ ਕਿੰਨੀ ਤਪਾਈ ਪਈ ਆ ਮੈਂ।
ਫਿਰ ਜਦ ਮੈਨੂੰ ਨੀ ਪਤਾ। ਫਿਰ ਮੈਂ ਤਾਂ ਮਰੂੰਗਾ ਬਈ, ਮੈਂ ਤਾਂ ਮਰੂੰਗਾ, ਮਰੂੰਗਾ ਮੈਂ ਤਾਂ।
ਨਾ ਮੈਂ ਕੀ ਕਰੇਗਾ? ਕਿਉਂ ਨਾ ਵੀ ਚੱਕਰ ਹੈ, ਕਿਉਂ ਮਰੇਗਾ?
ਨਾ, ਮੈਂ ਤਾਂ ਫਿਰ ਮਰੂੰਗਾ। ਫਿਰ ਜ਼ਿਆਦਾ ਗੱਲ ਕਰ ਮੇਰੇ ਨਾਲ।
ਕਿੱਥੇ ਮਰੇਗਾ?
ਇੱਥੇ ਹੀ ਮਰ ਜੂੰਗਾ ਖੂਹ ਚ ਡਿੱਗ ਕੇ, ਤੇ ਗੱਲ ਤੇਰੇ ਲਾਉਂਗਾ ਵੀ ਜਗਤਾਰ ਵੀ ਵਿੱਚ ਹੀ, ਸਾਰੇ ਨਾਂ ਲਾਉਂਗਾ ਕੱਲੇ ਕੱਲੇ ਦਾ।
ਅੱਛਾ ਤੇ ਜਾਣਿਆ।
ਜਗਤਾਰ ਇੱਕ ਬੰਦਾ ਤੂੜੀ ਜੇ ਉਹ ਸੀਜ਼ਨ ਤੇ ਜਾਂਦਾ ਹੁੰਦਾ ਉਹ ਮੁੰਡਾ, ਤੇ ਇੱਕ ਮੌੜ ਦਾ ਨਾਂ ਲਿਖ ਦੂੰਗਾ। ਹਾਂ, ਉਹਦੇ ਕੀ ਪਤਾ ਕੀ ਹੈ ਤੂੰ ਉਹਦੇ ਬੰਬੇ ਵਾਲੀ ਗੱਲ ਸੱਚਾ ਮੇਰੇ ਯਾਦ ਆ ਗਈ। ਹਾਂ ਹਾਂ ਹਾਂ, ਬੰਬੇ ਵਾਲੀ ਗੱਲ। 5 ਕਿੱਲੇ ਨਾਮ ਕਰਾਉਂਗਾ ਮੈਂ, 5 ਕਿੱਲੇ ਨਾਮ ਤੇਰੇ ਕਰਾਉਂਗਾ। ਐਡਾ ਗੋਲਾ ਨਹੀਂ ਹੈਗਾ ਮੈਂ, ਪਟਵਾਰੀ ਦਾ ਮੁੰਡਾ। ਮੈਨੂੰ ਕਿਹਨੂੰ ਪਤਾ ਵੀ ਤੁਸੀਂ ਜ਼ਮੀਨ ਵਾਲਾ ਕੇ ਐ ਲੈ ਜਾਓਗੇ।
ਮੈਂ ਥੋੜੀ ਕਿਹਾ 5 ਕਿੱਲੇ ਨੌ ਕਰਾਉਣ ਨੂੰ।
ਔਰ ਉਹਦੇ ਦਾ।